ਜੇਕਰ ਮਨ ਵਿੱਚ ਕੁਝ ਕਰ ਗੁਜ਼ਾਰਨ ਦਾ ਜਜ਼ਬਾ ਹੋਵੇ ਤਾਂ ਔਖੀ ਤੋਂ ਔਖੀ ਮੰਜ਼ਿਲ ਨੂੰ ਵੀ ਆਸਾਨੀ ਦੇ ਨਾਲ ਹਾਸਲ ਕੀਤਾ ਜਾ ਸਕਦਾ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਲਾਅ ਦੀ ਡਿਗਰੀ ਕਰਨ ਤੋਂ ਬਾਅਦ ਕੜੀ ਮਿਹਨਤ ਅਤੇ ਮੁਸ਼ੱਕਤ ਦੇ ਨਾਲ ਅਜਿਹਾ ਹੀ ਮੁਕਾਮ ਹਾਸਲ ਕੀਤਾ ਹੈ Nabha ਦੇ ਰਹਿਣ ਵਾਲੇ ਨੌਜਵਾਨ ਪ੍ਰੀਤਇੰਦਰ ਸਿੰਘ ਪੰਦੋਹਲ ਨੇ, ਜਿਸ ਨੇ ਆਨਲਾਈਨ ਪੜ੍ਹਾਈ ਕਰਕੇ ਬਿਨਾਂ ਵੀਜ਼ੇ ਤੋਂ ਵਿਦੇਸ਼ੀ ਧਰਤੀ canada ਦੇ ਵਿੱਚ ਵਕੀਲ ਬਣ ਕੇ ਆਪਣੇ ਮਾਪਿਆਂ ਦੇ ਨਾਲ-ਨਾਲ Nabha ਸ਼ਹਿਰ ਦਾ ਨਾਮ ਰੌਸ਼ਨ ਕੀਤਾ ਹੈ। ਇਸ ਮੌਕੇ ਕੈਨੇਡੀਅਨ ਵਕੀਲ ਪ੍ਰੀਤਇੰਦਰ ਸਿੰਘ ਪੰਦੋਹਲ ਨੂੰ Nabha ਬਾਰ ਐਸੋਸੀਏਸ਼ਨ ਦੇ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਅਤੇ ਇਸ ਮੌਕੇ ਖੁਸ਼ੀ ਨੂੰ ਕਿਸ ਤਰੀਕੇ ਦੇ ਨਾਲ ਪ੍ਰੀਤਇੰਦਰ ਸਿੰਘ ਪੰਦੋਹਲ ਨੇ ਜ਼ਾਹਿਰ ਕੀਤਾ, ਤੁਹਾਨੂੰ ਵੀ ਦਿਖਾਉਂਦੇ ਹਾਂ।
ਉਹ ਜੋ ਮੈਂ ਫਿਫਥ ਈਅਰ ਦੇ ਵਿੱਚ ਸੀਗਾ ਲਾਅ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ, ਮੈਂ ਉਦੋਂ ਹੀ ਮਨ ਬਣਾ ਲਿਆ ਸੀਗਾ ਵੀ ਮੈਂ as a Canadian lawyer practice ਕਰਨੀ ਆ ਅਤੇ ਉੱਥੇ ਜਾ ਕੇ ਆਪਣਾ ਲਾਇਸੈਂਸ ਲੈ ਕੇ ਪ੍ਰੈਕਟਿਸ ਕਰੂੰਗਾ। ਅਤੇ ਉਦੋਂ ਵੀ ਮੈਨੂੰ ਨੌਲੇਜ ਨਹੀਂ ਸੀਗੀ ਵੀ ਕੀ ਪ੍ਰੋਸੈਸ ਹੋਊਗਾ, ਕਿੱਦਾਂ ਆਪਾਂ ਪ੍ਰੈਕਟਿਸ ਕਰ ਸਕਦੇ ਹਾਂ। ਮੈਂ ਬਹੁਤ ਸਰਚ ਕਰਿਆ, ਬਟ ਇੰਨੀ ਮੈਨੂੰ ਇੰਟਰਨੈਟ ਤੋਂ ਨੌਲੇਜ ਨਹੀਂ ਸੀ ਮਿਲੀ। ਉਹਦੇ ਵਿੱਚ ਮੈਂ ਆਪਣੇ ਸੀਨੀਅਰਸ ਦੀ ਹੈਲਪ ਲਈ ਅਤੇ ਮੈਨੂੰ ਪ੍ਰੋਸੈਸ ਦਾ ਪਤਾ ਲੱਗਿਆ ਵੀ ਆਪਾਂ ਕਿੱਦਾਂ ਕਰ ਸਕਦੇ ਹਾਂ। ਅਤੇ ਉਹ ਤੋਂ ਬਾਅਦ ਹੁਣ ਜਦੋਂ ਮੈਂ ਪ੍ਰੋਸੈਸ ਸਟਾਰਟ ਕੀਤਾ, ਮਿਹਨਤ ਦੇ ਵਿੱਚ ਹੈਗਾ ਵੀ ਔਖੇ ਨੇ ਐਗਜ਼ਾਮਸ, ਕਾਫੀ ਔਖੇ ਨੇ। ਮੇਰੀਆਂ ਜਿਹੜੀਆਂ ਕਲਾਸਿਸ ਹੁੰਦੀਆਂ ਸੀਗੀਆਂ, ਸਾਰੀਆਂ ਰਾਤ ਨੂੰ ਹੁੰਦੀਆਂ ਸੀ, ਅੱਠ ਅੱਠ ਘੰਟੇ ਦੀਆਂ ਕਲਾਸਿਸ ਸੀਗੀਆਂ, ਤਾਂ ਮਿਹਨਤ ਕਰਨੀ ਪਈ। ਬਟ ਜੇ ਆਪਾਂ ਵਾਹਿਗੁਰੂ ਦੀ ਕਿਰਪਾ ਹੋਵੇ ਅਤੇ ਆਪਾਂ ਹਾਰਡ ਵਰਕ ਕਰੀਏ ਤਾਂ ਆਪਾਂ ਕੁਛ ਵੀ ਅਚੀਵ ਕਰ ਸਕਦੇ ਹਾਂ। ਅਤੇ ਮੈਂ ਇਹ ਸੋਚਿਆ ਵੀ ਨਹੀਂ ਸੀਗਾ ਵੀ ਮੈਂ ਪੇਪਰ ਕਲੀਅਰ ਕਰਨ ਤੋਂ ਬਾਅਦ ਲਾਇਸੈਂਸ ਵੀ ਮੈਨੂੰ ਇੱਥੇ ਮਿਲ ਜੂਗਾ। ਤਾਂ ਇਸ ਲਈ ਮੈਂ ਸਿਰਫ ਸੱਚੇ ਪਿਤਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਜਿਹਦੇ ਨਾਲ ਮੈਨੂੰ ਇਹ ਲਾਇਸੈਂਸ ਮਿਲਿਆ। ਸਤਾਈ ਅਗਸਤ ਨੂੰ ਮੈਨੂੰ ਅੰਟਾਰੀਓ ਬਾਰ ਵੱਲੋਂ ਲਾਇਸੈਂਸ ਮਿਲਿਆ ਜੀ।
ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲੀ ਇਸ ਚੀਜ਼ ਦੀ ਵੀ ਸਾਰਾ?
ਪ੍ਰੇਰਨਾ, ਪਹਿਲਾਂ ਮੈਂ ਇੰਡੀਆ ਦੇ ਵਿੱਚ ਹੀ ਰਹਿਣ ਦਾ ਸੋਚਿਆ ਸੀ, as a lawyer high court ਦੇ ਵਿੱਚ ਪ੍ਰੈਕਟਿਸ ਕਰਨ ਦਾ ਸੋਚਿਆ ਸੀ। ਫਿਰ ਜਦੋਂ ਮੈਂ ਹਾਰਵਰਡ ਦੇ ਵਿੱਚ ਮੇਰੀ ਕਾਨਫਰੰਸ ਸੀਗੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਗਿਆ ਸੀਗਾ ਮੈਂ ਅਮਰੀਕਾ, ਉੱਥੇ ਜਾ ਕੇ ਮੈਂ ਉੱਥੇ ਦਾ ਲਾਈਫ ਸਟਾਈਲ ਦੇਖਿਆ ਅਤੇ ਮੈਂ ਉੱਥੇ ਸੋਚਿਆ ਵੀ ਜੇ ਮੈਂ ਹੁਣ ਪ੍ਰੈਕਟਿਸ ਕਰਨੀ ਹੈ, ਮੈਂ ਆਪਣਾ canada ਦੇ ਵਿੱਚ ਹੀ ਜਾ ਕੇ ਪ੍ਰੈਕਟਿਸ ਕਰੂੰਗਾ। ਅਤੇ ਉੱਥੋਂ ਹੀ ਜਿਹੜਾ ਮੇਰਾ ਮਾਈਂਡ ਚੇਂਜਿੰਗ ਐਕਸਪੀਰੀਅੰਸ ਸੀਗਾ, ਉਹ ਮੇਰਾ ਅਮਰੀਕਾ ਦਾ ਐਕਸਪੀਰੀਅੰਸ ਸੀਗਾ।
ਮਿਹਨਤ ਕਰਦੇ ਤੁਸੀਂ ਟੋਟਲ?
ਮੇਰੇ ਅਪਰੋਕਸੀਮੇਟਲੀ ਜਦੋਂ ਮੈਂ ਮੇਰੀ ਨਾਲ ਪ੍ਰੈਕਟਿਸ ਵੀ ਚੱਲ ਰਹੀ ਸੀਗੀ ਅਤੇ ਉਹਦੇ ਨਾਲ ਨਾਲ ਮੈਨੂੰ ਦਿਨ ਰਾਤ ਇੱਕ ਕਰਕੇ ਮਿਹਨਤ ਕਰਨੀ ਪਈ, ਕਿਉਂਕਿ ਟਾਈਮ ਗੈਪ ਹੋਣ ਕਰਕੇ ਜਿਹੜੀਆਂ ਕਲਾਸਿਸ ਹੁੰਦੀਆਂ ਸੀਗੀਆਂ ਉੱਥੇ ਦਿਨ ਦੇ ਅਕੋਰਡਿੰਗ ਹੁੰਦੀਆਂ ਸੀਗੀਆਂ ਓਨਟਾਰੀਓ ਦੇ, ਤਾਂ ਮੈਨੂੰ ਸਾਰੀ ਰਾਤ ਅਪਰੋਕਸੀਮੇਟਲੀ ਮੇਰੇ ਟੀਚਰ, ਸਿਰਫ ਦੋ ਤਿੰਨ ਸਟੂਡੈਂਟਸ ਸੀਗੇ ਜਿਹੜੇ ਇੰਡੀਆ ਦੇ, ਉਹ ਰਾਤ ਨੂੰ ਲਾਈਵ ਕਲਾਸਿਸ ਲਾਉਂਦੇ ਸੀ, ਬਾਕੀ ਰਿਕਾਰਡਿੰਗ ਵਾਲੇ ਲਾਉਂਦੇ ਸੀ। ਅਤੇ ਮੇਰੇ ਟੀਚਰਸ ਵੀ ਇਹ ਸੁਣ ਕੇ ਹੈਰਾਨ ਸੀਗੇ ਵੀ ਮੈਂ ਰੈਗੂਲਰ ਰਾਤ ਨੂੰ ਅੱਠ ਅੱਠ ਘੰਟੇ ਦੀਆਂ ਉਹਨਾਂ ਦੀਆਂ ਸੈਟਰਡੇ ਸੰਡੇ ਕਲਾਸਿਸ ਹੁੰਦੀਆਂ ਸੀ, ਉਹ ਲਾਉਂਦਾ ਰਿਹਾ ਅਤੇ ਮੈਂ ਇਹ ਅਚੀਵ ਕੀਤਾ। ਇਹ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਵੀ ਇੰਨੀ ਮੇਰੀ ਜਿਹੜੀ ਮਿਹਨਤ ਹੈ, ਉਹਦਾ ਮੈਨੂੰ ਫਲ ਮਿਲਿਆ।
ਤੁਸੀਂ ਸਪੈਸ਼ਲ ਗਾਈਡ ਕੀਤਾ?
ਤੇ ਮੈਂ ਨਹੀਂ ਗਾਈਡ ਕੀਤਾ, ਮੈਂ ਤਾਂ ਇਹ ਚਾਹੁੰਦਾ ਸੀਗਾ, ਸਪਸ਼ਟ ਕਰ ਦੇਣਾ ਚਾਹੁੰਦਾ ਕਿ ਮੇਰਾ ਬੇਟਾ ਇੰਡੀਆ ਦੇ ਵਿੱਚ ਹੀ ਰਹੇ। ਮੈਂ ਚਾਹੁੰਦਾ ਸੀ ਇੱਥੋਂ ਕੰਪੀਟੀਸ਼ਨ ਲੜੇ। ਇਹਨੇ ਪੰਜਾਬ ਯੂਨੀਵਰਸਿਟੀ ਵਿੱਚ ਲਾ ਕਰਦਾ ਸੀਗਾ, ਇਹਨੇ ਕੰਪੀਟੀਸ਼ਨ ਦੀ ਤਿਆਰੀ ਵੀ ਸ਼ੁਰੂ ਕਰਤੀ ਸੀਗੀ, ਪਰ ਪ੍ਰਮਾਤਮਾ ਨੇ ਇਹਨੂੰ ਮੌਕਾ ਦਿੱਤਾ। ਪੰਜਾਬ ਯੂਨੀਵਰਸਿਟੀ ਤੋਂ ਸਿਰਫ ਦੋ ਸਟੂਡੈਂਟ ਗਏ ਸੀ ਹਾਰਵਰਡ ਯੂਨੀਵਰਸਿਟੀ ਕਨਵੋਕੇਸ਼ਨ 'ਤੇ ਬੋਲਣ ਦੇ ਲਈ। ਇਹਨੇ ਉੱਥੋਂ ਹੀ ਆਪਣਾ ਜਿਹੜਾ ਸੀਗਾ ਮਨ ਬਣਾ ਲਿਆ ਕਿ ਮੈਂ ਇੰਡੀਆ ਦੇ ਵਿੱਚ ਨਹੀਂ ਰਹਿਣਾ, ਮੈਂ ਬਾਹਰ ਜਾਊਂਗਾ। ਇੱਕ ਹੋਰ ਘਟਨਾ ਵਾਪਰੀ ਇਹਦੇ ਨਾਲ, ਮੈਨੂੰ ਦੱਸਿਆ ਇਹਨੇ। ਮੈਂ ਸਾਡੇ ਬਾਹਰ ਆਪਦੇ ਚੈਂਬਰ ਦੇ ਵਿੱਚ ਬੈਠਾ ਸੀਗਾ, ਮੇਰਾ ਬੇਟਾ ਚਾਰ ਦਿਨ ਡਰਾਈਵਿੰਗ ਲਾਇਸੈਂਸ ਕਰਾਉਣ ਦੇ ਲਈ ਐਸਡੀਐਮ ਦਫ਼ਤਰ ਆਉਂਦਾ ਰਿਹਾ, ਉਹਨੂੰ ਲਾਇਸੈਂਸ ਨਹੀਂ ਇਸ਼ੂ ਹੋਇਆ ਹੈਗਾ। ਪੰਜਵੇਂ ਦਿਨ ਕਰੀਬ ਮੇਰੇ ਕੋਲ ਆ ਗਿਆ, ਮੈਂ ਆਪਦਾ ਕਲਰਕ ਭੇਜਤਾ ਤੇ ਉਹਨਾਂ ਨੇ ਲਾਇਸੈਂਸ ਇਸ਼ੂ ਕਰਤਾ। ਇਹਦੇ ਮਨ ਦੇ ਵਿੱਚ ਆਇਆ, ਕਹਿੰਦਾ ਪਾਪਾ ਮਤਲਬ ਇਸ country ਦੇ ਵਿੱਚ ਆਮ ਲੋਕਾਂ ਦੇ ਲਈ ਕੋਈ ਥਾਂ ਨਹੀਂ ਹੈਗੀ, ਮੈਂ ਇੱਥੇ ਰਹਿਣਾ ਨਹੀਂ ਚਾਹੁੰਦਾ। ਜੇ ਮੈਂ ਕੰਪੀਟੀਸ਼ਨ ਲਾ ਕੇ ਕਿਸੇ ਮੁਕਾਮ ਤੇ ਹੀ ਪਹੁੰਚ ਜੂੰਗਾ, ਮੈਂ ਕਰਪਸ਼ਨ ਨਹੀਂ ਕਰਨੀ ਤੇ ਉਹ ਸਿਸਟਮ ਦੇ ਵਿੱਚ ਮੈਂ ਫਿੱਟ ਨਹੀਂ ਬੈਠ ਸਕਦਾ। ਇਹ ਸੋਚ ਕੇ ਆਪਣਾ ਇਹਨੇ ਕੈਨੇਡੀਅਨ ਲਾ ਸ਼ੁਰੂ ਕੀਤਾ। ਮੈਂ ਇਸ ਗੱਲ ਦੇ ਵਿੱਚ ਮੈਂ ਇਹਨੂੰ ਬਹੁਤ ਰੋਕਦਾ ਸੀਗਾ ਵੀ ਬੇਟੇ, ਮੇਰੀਆਂ ਬੇਟੀਆਂ ਨੇ ਦੋ ਬਾਹਰ ਚਲੀਆਂ ਗਈਆਂ, ਵੀ ਬੇਟੇ ਤੂੰ ਸਾਡੇ ਕੋਲ ਰਹਿ, ਪਰ ਉਹ ਸਿਸਟਮ ਨੂੰ ਦੇਖ ਕੇ ਇਹਨੇ ਮਨ ਦਾ ਫੈਸਲਾ ਕੀਤਾ। ਇਹ ਸਿਸਟਮ ਨੂੰ ਦੇਖ ਕੇ ਹੁਣ ਇਹਨੇ ਸੋਚਿਆ ਹੈਗਾ ਕਿ ਮੇਰੇ ਕੋਲੇ ਕੋਈ ਗਾਈਡ ਨਹੀਂ ਸੀ ਮੈਨੂੰ ਕਰ ਸਕਦਾ, ਮੈਂ ਆਪਦੇ ਆਪ ਮਿਹਨਤ ਕਰਕੇ ਇਹ ਗਾਈਡਲਾਈਨਜ਼ ਲਈਆਂ ਨੇ ਉਧਰ ਵਕੀਲ ਬਣਨ ਦੀਆਂ। ਇਸ ਨੇ ਇਹੀ ਸੋਚ ਕੇ ਕਿ ਸਾਰੇ ਪੰਜਾਬ ਦੇ ਵਿੱਚ ਮੈਂ ਜਾਊਂਗਾ ਤੇ ਸਾਰੀਆਂ ਬਾਰਾਂ ਦੇ ਵਿੱਚ ਦੱਸੂੰਗਾ ਕਿ ਤੁਸੀਂ ਇੱਥੋਂ ਬੈਠ ਕੇ ਵੀ ਆਮ ਘਰਾਂ ਦੇ ਬੱਚੇ ਵੀ ਨੇ ਜਿਹੜੇ ਕੈਨੇਡੀਅਨ ਵਕੀਲ ਬਣ ਸਕਦੇ ਨੇ। ਤੇ ਇਹਨੂੰ ਮੈਂ ਮਤਲਬ ਇਹਦੇ ਮਨ ਦੇ ਵਿੱਚ ਆ ਕਿ ਇਹਨੂੰ ਮੈਂ ਬਿਜ਼ਨਸ ਨਹੀਂ ਸਮਝੂੰਗਾ, ਮੈਂ ਇੱਕ ਲੋਕਾਂ ਦੇ ਭਲੇ ਲਈ ਆਪਦੇ ਵੱਲੋਂ ਜਿੰਨਾ ਮੈਂ ਕਰ ਸਕਦਾ ਹਾਂ ਉਨਾ ਕਰੂੰਗਾ। ਹਾਂ ਬਿਲਕੁਲ, ਇਹ ਤਾਂ ਕਲੀਅਰ ਹੈਗਾ ਸਾਡਾ ਮਤਲਬ ਪੰਜਾਬ ਦਾ ਤੇ ਇੰਡੀਆ ਦੇ ਜਿਹੜਾ ਸਿਸਟਮ ਆ ਉਹ ਠੀਕ ਨਹੀਂ ਹੈਗਾ, ਸਿਸਟਮ ਕਰਪਟ ਹੈਗਾ ਤੇ ਸਰਕਾਰਾਂ ਦੀ ਦੇਣ ਆ ਜਿਹੜੇ ਸਾਡੇ ਨੌਜਵਾਨ ਬੱਚੇ ਜਾ ਰਹੇ ਨੇ। ਮੇਰੇ ਤਿੰਨ ਬੱਚੇ ਨੇ, ਤਿੰਨੇ ਬਾਹਰ ਚਲੇ ਗਏ। ਹਰ ਇੱਕ ਬੱਚਾ ਜਿਹੜਾ ਇੱਥੇ ਇੰਡੀਆ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ, ਬਾਹਰ ਜਾਣਾ ਚਾਹੁੰਦਾ, ਸਿਸਟਮ ਦੀ ਦੇਣ ਆ। ਕਿਸੇ ਦਾ ਦਿਲ ਨਹੀਂ ਕਰਦਾ ਆਪਦਾ ਘਰ ਛੱਡ ਕੇ ਜਾਣ ਨੂੰ, ਕਿਸੇ ਦਾ ਦਿਲ ਨਹੀਂ ਕਰਦਾ ਆਪਦਾ ਦੇਸ਼ ਛੱਡ ਕੇ ਜਾਣ ਨੂੰ। ਸਿਰਫ ਇਹ ਸਾਰੇ ਸਿਸਟਮ ਦੀ ਦੇਣ ਆ ਤਾਂ ਕਿ ਜਿਹੜੇ ਬੱਚੇ ਨੇ ਜਿਹੜੇ ਇੱਥੋਂ ਬਾਹਰਲੇ ਕੰਟਰੀਆਂ ਨੂੰ।
ਔਰ ਕਿਸੇ ਵੀ parents ਵਾਸਤੇ, ਕਿਸੇ ਵੀ ਗੁਰੂ ਵਾਸਤੇ ਇਸ ਤੋਂ ਵੱਧ ਵਧੀਆ ਮਾਣ ਦੀ ਗੱਲ ਨਹੀਂ ਹੋ ਸਕਦੀ ਕਿ ਉਹਦਾ ਕੋਈ ਬੱਚਾ ਬਾਹਰਲੇ ਮੁਲਕ 'ਚ ਜਾ ਕੇ, ਸਪੈਸ਼ਲੀ ਸਾਡੇ ਵਰਗੇ ਨਾਭੇ ਛੋਟੇ ਸ਼ਹਿਰ ਦੇ ਵਿੱਚੋਂ ਪੂਰੇ ਨਾਭੇ ਦਾ ਨਾਂ ਰੋਸ਼ਨ ਕਰਕੇ ਗਿਆ ਹੈਗਾ। ਔਰ ਮੇਰੇ ਮੁਤਾਬਕ ਤਾਂ ਸ਼ਾਇਦ ਪੰਜਾਬ ਦੇ ਵਿੱਚੋਂ ਵੀ ਇਸ ਚੀਜ਼ ਦੇ ਨਾਲ ਜਿਹੜੀ ਯੂਥ ਹੈ ਉਹਨੂੰ ਐਸਪਾਇਰੇਸ਼ਨ ਦਾ ਸੋਰਸ ਮਿਲੂਗਾ ਵੀ ਹਾਂ, ਅਸੀਂ ਵੀ ਇੱਥੇ ਬੈਠ ਕੇ ਬਹੁਤ ਕੁਝ ਕਰ ਸਕਦੇ ਹਾਂ। ਔਰ he would be a helping guideline for all of them ਜਿੰਨੀ ਯੰਗ ਜਨਰੇਸ਼ਨ ਕਰਕੇ ਆ ਰਹੀ ਹੈ, ਕਿਉਂਕਿ ਅਨਐਮਪਲੋਇਮੈਂਟ ਹੋਣ ਕਰਕੇ ਹਰੇਕ ਦੇ ਵਿੱਚ ਇਸ ਚੀਜ਼ ਦੀ ਫਰਸਟ੍ਰੇਸ਼ਨ ਹੈ। ਉਹ ਚੀਜ਼ ਨੂੰ ਇਹ ਟਾਰਗੇਟ ਨੂੰ ਪੂਰਾ ਕਰਨ ਦੇ ਵਾਸਤੇ ਬਹੁਤ ਉਹਨਾਂ ਦਾ ਹੈਲਪਿੰਗ ਗਾਈਡਲਾਈਨ ਬਣੂਗਾ ਤੇ ਮੈਨੂੰ ਇਸ ਗੱਲ ਦਾ ਮਾਣ ਵੀ ਹੈ ਵੀ ਨਾਭੇ ਦਾ ਨਾਂ ਉੱਥੇ ਜਾ ਕੇ ਵੀ ਇਹ ਰੋਸ਼ਨ ਕਰੇ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੀ ਸੋਚ ਨੂੰ? ਜਿਵੇਂ ਆਪਾਂ ਨੂੰ ਹੁੰਦਾ ਵੀ ਆਪਾਂ ਕਰ ਲਿਆ ਵੀ ਸ- ਆਪਾਂ ਬਾਹਰ ਜਾਓ, ਇਹ ਸਾਰੀ ਬਾਰ ਐਸੋਸੀਏਸ਼ਨ 'ਚ ਜਾ ਰਹੇ ਪੰਜਾਬ 'ਚ।
ਦੇਖੋ, ਜੋ ਇਹਦੀ ਨੇਚਰ ਹੈ, ਬਹੁਤ ਲੈਬੋਰੀਅਸ ਤੇ ਇੰਟੈਲੀਜੈਂਟ ਹੈ ਬੱਚਾ, ਤੇ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਇਹਨੂੰ ਰਿਸਪੌਂਸ ਮਿਲੂਗਾ ਜਿੱਥੇ ਜਿੱਥੇ ਸਰਦਾਰ ਗਿਆਨ ਸਿੰਘ ਦੇ ਵੀ ਸੈੱਲ ਹੈਗੇ ਨੇ ਔਰ ਬਾਰਾਂ ਦੇ ਵਿੱਚ ਵੀ ਇਸ ਗੱਲ ਦਾ ਪੂਰਾ ਸਪੋਰਟ ਮਿਲਿਆ। ਉਹਨਾਂ ਨੂੰ ਵੀ ਪਤਾ ਲੱਗ ਰਿਹਾ ਵੀ ਹਾਂ, ਇੱਥੇ ਬੈਠ ਕੇ ਬਹੁਤ ਕੁਝ ਕੀਤਾ ਜਾ ਸਕਦਾ ਹੈਗਾ। ਕੁਝ ਕੋਵਿਡ ਕਰਕੇ ਹਾਲਾਤ ਇਸ ਤਰ੍ਹਾਂ ਦੇ ਬਣੇ ਨੇ ਕਿ ਐਜੂਕੇਸ਼ਨ ਸਿਸਟਮ ਹੈ ਜਿਹੜਾ ਆਨਲਾਈਨ ਹੋਣ ਕਰਕੇ ਹੁਣ ਹੋਰ ਹੈਲਪਫੁਲ ਹੋ ਗਿਆ, ਨਹੀਂ ਤਾਂ ਇਹੀ parents ਵਾਸਤੇ ਸੋਚ ਖੜੀ ਹੁੰਦੀ ਸੀ ਕਿ ਅਸੀਂ ਫੰਡਸ ਕਿਵੇਂ ਅਰੇਂਜ ਕਰਾਂਗੇ, ਬੱਚੇ ਨੂੰ ਕਿਵੇਂ ਭੇਜਾਂਗੇ। ਉਹ ਚੀਜ਼ ਦੇ ਵਾਸਤੇ ਇਹ ਜ਼ਿਆਦਾ ਹੈਲਪਫੁਲ ਹੋਏਗਾ ਤੇ ਮੈਨੂੰ ਉਮੀਦ ਹੈ ਵੀ ਯੂਥ ਲਈ ਬਹੁਤ ਵਧੀਆ ਇੱਕ ਪਿੱਲਰ ਬਣਨ ਜਾ ਰਿਹਾ ਹੈ ਪ੍ਰੀਤਿੰਦਰ, ਤੇ ਨਾਭੇ ਦਾ ਨੇਮ ਐਂਡ ਫੇਮ ਗੇਨ ਹੋਏਗਾ ਇਸ ਦੇ ਨਾਲ, ਪਰਿਵਾਰ ਦੇ ਨਾਲ ਨਾਲ।
Nabha ਤੋਂ ਤਰੁਣ ਮਹਿਤਾ ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.